ਪਾਕਿਸਤਾਨ ਆ ਕੇ ਇਹਨੂੰ 10 ਦਿਨ ਜੋਤੀ ਤੇ ਜਾਨ ਮਹੱਲੇ ਨਾਸਰ ਦੇ ਕੋਲ ਰਹੇ ਤੇ ਇਹਨੇ ਅਧਿਕਾਰੀਆਂ ਨੂੰ ਮਿਲਾਇਆ ਅੱਗੋਂ। ਬਿਲਕੁਲ ਝੂਠ, ਬਿਲਕੁਲ ਇਹਦੇ 'ਚ 1% ਵੀ ਸੱਚਾਈ ਨਹੀਂ ਹੈ। ਪਾਕਿਸਤਾਨੋਂ ਆਏ, ਲੇਕਿਨ ਮੈਂ ਉਹਨਾਂ ਦਿਨਾਂ 'ਚ ਬਿਜ਼ੀ ਸਾਂ, ਮੈਂ ਮਿਲ ਨਹੀਂ ਸਕਿਆ। ਜੇ ਕੋਈ ਇੱਕ ਵੀ ਫੋਟੋ, ਇੱਕ ਵੀ ਕਲਿੱਪ, ਇੱਕ ਵੀ ਵੀਡੀਓ ਮੇਰਾ ਵਿਖਾ ਦਿਓ ਤੇ ਮੇਰਾ ਸਿਰ ਥੱਲੇ ਤੇ ਤੁਹਾਡੇ ਛਿੱਤਰ ਉੱਤੇ। ਫਿਰ ਗੱਲ ਹੋਣ ਡਈ ਸੀ ਡੀਜੀਪੀ ਪੰਜਾਬ ਸਾਹਿਬ ਦੀ, ਜਿਵੇਂ ਲੱਲਨ ਟੌਪ ਵਾਲਿਆਂ ਨਾਲ ਗੱਲ ਕਰਦੇ ਸੀ ਵੀ ਮੈਂ ਇਸ ਵੇਲੇ UAE 'ਚ ਹਾਂ, ਮੈਂ ਕੱਲ੍ਹ ਸ਼ਾਇਦ ਬਹਿਰੀਨ ਜਾਵਾਂ ਜਾਂ ਹੋਰ ਕਿਤੇ, ਬਹਿਰੀਨ ਜਾਣਾ ਇੱਕ ਦੋ ਦਿਨਾਂ ਵਾਸਤੇ, ਤੇ ਫਿਰ ਮੈਂ ਇੱਥੇ UAE ਹਾਂ। ਆਹ ਮੇਰੇ ਦੋਵੇਂ ਮੋਬਾਈਲ, ਇੱਕ ਆਹ ਇੱਕ ਉਹ। ਇਹ ਇੱਥੇ ਆ ਕੇ ਇਹਨਾਂ ਨੇ ਇਹਨਾਂ ਦੀ ਫੋਰੈਂਸਿਕ ਕਰਾਉਣੀ ਹੈ, ਐਗਜ਼ਾਮਿਨ ਇਹਨਾਂ ਨੂੰ ਕਰਨਾ, ਇੱਥੇ ਆ ਕਰਨ ਨੇ ਲੈ ਕੇ ਜਾਣੇ ਤੇ ਮੈਨੂੰ ਇਹਨਾਂ ਮੋਬਾਈਲਾਂ ਦੇ, ਕੀ ਕਹਿੰਦੇ, ਮੋਬਾਈਲ ਲੈ ਦਿਓ ਤੇ ਮੇਰੇ ਮੋਬਾਈਲ ਲੈ ਜਾਓ, ਇਹਨਾਂ ਨੂੰ ਐਗਜ਼ਾਮਿਨ ਕਰ ਲਓ। ਜੇ ਇੱਥੇ ਕਰਨਾ ਤੇ ਇੱਥੇ ਕਰ ਲਓ। ਜੇ ਇਹਨਾਂ ਦੇ ਵਿੱਚੋਂ ਇੱਦਾਂ ਦੀ ਕੁਛ ਗੱਲ ਨਿਕਲ ਆਵੇ ਵੀ ਮੇਰੀ ਇਨਵੋਲਵਮੈਂਟ ਵੀ ਆ, ਮਾਹਲ ਨੂੰ ਮੈਂ ਅੱਗੇ ਤੋਰਿਆ ਹੋਵੇ, ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਹੋਵੇ, ਤੇ ਮੈਂ ਕਹਿੰਦਾ ਵੀ ਆਹ ਤੁਹਾਡੀ ਐਮਬੈਸੀ ਇੱਥੇ ਹੈ, ਇੰਡੀਅਨ ਐਮਬੈਸੀ, ਮੇਰਾ ਵੀਜ਼ਾ ਲਵਾਇਓ ਤੇ ਮੈਨੂੰ ਉਹਨਾਂ ਦੇ ਨਾਲ ਜਾ ਕੇ ਜੇਲ੍ਹ 'ਚ ਪਾ ਦਿਓ। ਜੇ ਨਹੀਂ ਤੇ ਤੁਸੀਂ ਮੀਡੀਆ ਤੇ ਆ ਕੇ ਡੀਜੀਪੀ ਸਾਹਿਬ ਮਾਫੀ ਮੰਗਿਓ ਤੇ ਉਹਨਾਂ ਵਿਚਾਰਾ ਜਿਹੜਾ ਬੇਕਸੂਰ ਫੜਿਆ ਵਾ ਉਹਦੀ ਜਾਨ ਛੱਡ ਦਿਓ, ਉਹਨੂੰ ਛੱਡ ਦਿਓ, ਉਹਨੂੰ ਰਿਹਾਅ ਕਰ ਦਿਓ ਵੀ ਇਹਦੇ 'ਚ ਇੱਦਾਂ ਦੀ ਕੋਈ ਗੱਲ ਨਹੀਂ। ਇਹਨਾਂ ਨੂੰ ਨਾ, ਕੀ ਕਹਿੰਦੇ ਹੁੰਦੇ ਆ ਵੀ ਉਹ ਜਿਹੜੀਆਂ ਨਫ਼ਰਤੀ ਸਰਕਾਰਾਂ ਨੇ ਉਹਨਾਂ ਦੇ ਕਹਿਣ ਤੇ ਗਰੀਬ ਲੋਕਾਂ ਨੂੰ, ਮਾੜੇ ਲੋਕਾਂ ਨੂੰ ਤੰਗ ਜਿਹੜਾ ਨਾ ਕਰੋ। ਇਹ ਮੇਰਾ ਖੁੱਲ੍ਹਾ ਚੈਲੰਜ ਹੈ, ਮੈਂ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਮੈਂ ਇਸ ਵੇਲੇ UAE 'ਚ ਹਾਂ, ਮੈਂ 2 ਦਿਨ ਤੱਕ ਫੇਰ ਇੱਥੇ ਹੀ ਹੋਣਾ। ਪਾਕਿਸਤਾਨ ਆ ਕੇ ਇਹਨੂੰ 10 ਦਿਨ ਜੋਤੀ ਤੇ ਜਾਨ ਮਹੱਲੇ ਨਾਸਰ ਦੇ ਕੋਲ ਰਹੇ ਤੇ ਇਹਨੇ ਅਧਿਕਾਰੀਆਂ ਨੂੰ ਮਿਲਾਇਆ ਅੱਗੋਂ। ਬਿਲਕੁਲ ਝੂਠ, ਬਿਲਕੁਲ ਇਹਦੇ 'ਚ 1% ਵੀ ਸੱਚਾਈ ਨਹੀਂ ਹੈ। ਪਾਕਿਸਤਾਨੋਂ ਆਏ, ਲੇਕਿਨ ਮੈਂ ਉਹਨਾਂ ਦਿਨਾਂ 'ਚ ਬਿਜ਼ੀ ਸਾਂ, ਮੈਂ ਮਿਲ ਨਹੀਂ ਸਕਿਆ। ਜੇ ਕੋਈ ਇੱਕ ਵੀ ਫੋਟੋ, ਇੱਕ ਵੀ ਕਲਿੱਪ, ਇੱਕ ਵੀ ਵੀਡੀਓ ਮੇਰਾ ਵਿਖਾ ਦਿਓ ਤੇ ਮੇਰਾ ਸਿਰ ਥੱਲੇ ਤੇ ਤੁਹਾਡੇ ਛਿੱਤਰ ਉੱਤੇ। ਫਿਰ ਗੱਲ ਹੋਣ ਡਈ ਸੀ ਡੀਜੀਪੀ ਪੰਜਾਬ ਸਾਹਿਬ ਦੀ, ਜਿਵੇਂ ਲੱਲਨ ਟੌਪ ਵਾਲਿਆਂ ਨਾਲ ਗੱਲ ਕਰਦੇ ਸੀ ਵੀ ਮੈਂ ਇਸ ਵੇਲੇ UAE 'ਚ ਹਾਂ, ਮੈਂ ਕੱਲ੍ਹ ਸ਼ਾਇਦ ਬਹਿਰੀਨ ਜਾਵਾਂ ਜਾਂ ਹੋਰ ਕਿਤੇ, ਬਹਿਰੀਨ ਜਾਣਾ ਇੱਕ ਦੋ ਦਿਨਾਂ ਵਾਸਤੇ, ਤੇ ਫਿਰ ਮੈਂ ਇੱਥੇ UAE ਹਾਂ। ਆਹ ਮੇਰੇ ਦੋਵੇਂ ਮੋਬਾਈਲ, ਇੱਕ ਆਹ ਇੱਕ ਉਹ। ਇਹ ਇੱਥੇ ਆ ਕੇ ਇਹਨਾਂ ਨੇ ਇਹਨਾਂ ਦੀ ਫੋਰੈਂਸਿਕ ਕਰਾਉਣੀ ਹੈ, ਐਗਜ਼ਾਮਿਨ ਇਹਨਾਂ ਨੂੰ ਕਰਨਾ, ਇੱਥੇ ਆ ਕਰਨ ਨੇ ਲੈ ਕੇ ਜਾਣੇ ਤੇ ਮੈਨੂੰ ਇਹਨਾਂ ਮੋਬਾਈਲਾਂ ਦੇ, ਕੀ ਕਹਿੰਦੇ, ਮੋਬਾਈਲ ਲੈ ਦਿਓ ਤੇ ਮੇਰੇ ਮੋਬਾਈਲ ਲੈ ਜਾਓ, ਇਹਨਾਂ ਨੂੰ ਐਗਜ਼ਾਮਿਨ ਕਰ ਲਓ। ਜੇ ਇੱਥੇ ਕਰਨਾ ਤੇ ਇੱਥੇ ਕਰ ਲਓ। ਜੇ ਇਹਨਾਂ ਦੇ ਵਿੱਚੋਂ ਇੱਦਾਂ ਦੀ ਕੁਛ ਗੱਲ ਨਿਕਲ ਆਵੇ ਵੀ ਮੇਰੀ ਇਨਵੋਲਵਮੈਂਟ ਵੀ ਆ, ਮਾਹਲ ਨੂੰ ਮੈਂ ਅੱਗੇ ਤੋਰਿਆ ਹੋਵੇ, ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਹੋਵੇ, ਤੇ ਮੈਂ ਕਹਿੰਦਾ ਵੀ ਆਹ ਤੁਹਾਡੀ ਐਮਬੈਸੀ ਇੱਥੇ ਹੈ, ਇੰਡੀਅਨ ਐਮਬੈਸੀ, ਮੇਰਾ ਵੀਜ਼ਾ ਲਵਾਇਓ ਤੇ ਮੈਨੂੰ ਉਹਨਾਂ ਦੇ ਨਾਲ ਜਾ ਕੇ ਜੇਲ੍ਹ 'ਚ ਪਾ ਦਿਓ। ਜੇ ਨਹੀਂ ਤੇ ਤੁਸੀਂ ਮੀਡੀਆ ਤੇ ਆ ਕੇ ਡੀਜੀਪੀ ਸਾਹਿਬ ਮਾਫੀ ਮੰਗਿਓ ਤੇ ਉਹਨਾਂ ਵਿਚਾਰਾ ਜਿਹੜਾ ਬੇਕਸੂਰ ਫੜਿਆ ਵਾ ਉਹਦੀ ਜਾਨ ਛੱਡ ਦਿਓ, ਉਹਨੂੰ ਛੱਡ ਦਿਓ, ਉਹਨੂੰ ਰਿਹਾਅ ਕਰ ਦਿਓ ਵੀ ਇਹਦੇ 'ਚ ਇੱਦਾਂ ਦੀ ਕੋਈ ਗੱਲ ਨਹੀਂ। ਇਹਨਾਂ ਨੂੰ ਨਾ, ਕੀ ਕਹਿੰਦੇ ਹੁੰਦੇ ਆ ਵੀ ਉਹ ਜਿਹੜੀਆਂ ਨਫ਼ਰਤੀ ਸਰਕਾਰਾਂ ਨੇ ਉਹਨਾਂ ਦੇ ਕਹਿਣ ਤੇ ਗਰੀਬ ਲੋਕਾਂ ਨੂੰ, ਮਾੜੇ ਲੋਕਾਂ ਨੂੰ ਤੰਗ ਜਿਹੜਾ ਨਾ ਕਰੋ। ਇਹ ਮੇਰਾ ਖੁੱਲ੍ਹਾ ਚੈਲੰਜ ਹੈ, ਮੈਂ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਮੈਂ ਇਸ ਵੇਲੇ UAE 'ਚ ਹਾਂ, ਮੈਂ 2 ਦਿਨ ਤੱਕ ਫੇਰ ਇੱਥੇ ਹੀ ਹੋਣਾ।